ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਤੁਹਾਡੀ Monika Dhawan ਆ ਗਈ ਨੇ ਤੁਹਾਡੇ ਚੈਨਲ ਦੇ ਨਾਲ, ਜੋ ਕਿ ਤੁਸੀਂ ਸਭ ਜਾਣਦੇ ਹੋ, ਸੇਮ ਪੇਜ Monika Dhawan Official ਰਹੇਗਾ। ਤੁਸੀਂ ਸਾਰੇ ਜਾਣਦੇ ਹੀ ਹੋਵੋਗੇ ਕਿ YouTube ਦਾ ਪੇਜ ਵੀ ਮੇਰਾ Monika Dhawan Official ਹੈ। ਜਿਸ ਜਿਸ ਨੇ ਮੈਨੂੰ ਫੋਲੋ ਨਹੀਂ ਕੀਤਾ, ਮੈਨੂੰ YouTube ਤੇ ਵੀ ਫੋਲੋ ਕਰ ਲਵੋ ਐਂਡ Facebook page ਜਿਹੜਾ ਕਿ ਮੇਰਾ ਚੱਲ ਰਿਹਾ, ਉਹ ਤੁਸੀਂ ਸਭ ਜਾਣਦੇ ਹੋ। ਤੇ ਤੁਹਾਨੂੰ ਮੈਂ ਦੱਸ ਦਵਾਂ ਜੀ, ਅੱਜ ਗਣਪਤੀ ਬਾਬਾ ਜੀ ਦਾ ਲਾਸਟ ਡੇ ਹੈ ਤੇ ਗਣਪਤੀ ਬਾਬਾ ਜੀ ਨਾ ਜਿਨ੍ਹਾਂ ਨੇ ਆਪਣੇ ਘਰਾਂ ਦੇ ਵਿੱਚ ਰੱਖੇ ਸੀ, ਬਹੁਤ ਵਧੀਆ ਵਧੀਆ ਸਿਸਟਮ ਦੇ ਨਾਲ, ਜਿਸ ਤਰ੍ਹਾਂ ਗਣਪਤੀ ਬਾਬਾ ਜੀ ਨੂੰ ਲੈ ਕੇ ਆ ਰਹੇ ਨੇ, ਉਸ ਤਰ੍ਹਾਂ ਗਣਪਤੀ ਬਾਬਾ ਜੀ ਨੂੰ ਜਲ ਪ੍ਰਵਾਹ ਕਰ ਰਹੇ ਨੇ, ਤਾਂ ਕਿ ਗਣਪਤੀ ਬਾਬਾ ਜਿਹੜੇ ਵੀ ਉਹਨਾਂ ਦੇ ਕਸ਼ਟ ਹੈ, ਕਲੇਸ਼ ਹੈ, ਦੁਖੀ ਹੈ, ਪਰੇਸ਼ਾਨ ਹੈ, ਕੁਛ ਵੀ ਹੈ, ਸਭ ਮਤਲਬ ਗਣਪਤੀ ਬਾਬਾ ਜੀ ਦੁੱਖ ਦੂਰ ਕਰਨ ਤੇ ਅਗਲੀ ਵਾਰ ਫਿਰ ਗਣਪਤੀ ਬਾਬਾ ਜੀ ਨੂੰ ਖੁਸ਼ੀ-ਖੁਸ਼ੀ ਉਹਨਾਂ ਦੇ ਘਰਾਂ ਦੇ ਵਿੱਚ ਲਿਆਇਆ ਜਾਵੇ, ਹੈ ਨਾ? ਤੇ ਕੱਲ੍ਹ ਦੇਖੋ ਜੀ, ਸ਼ਰਾਧ ਉਤਰਨ ਵਾਲੇ ਨੇ। ਸ਼ਰਾਧਾਂ ਦਾ ਮਤਲਬ ਹੁੰਦਾ ਹੈ ਕਿ ਜਿਹੜਾ ਕਿ ਵੈਸੇ ਤੁਸੀਂ ਸੁਣੋ ਜਾਣਦੇ ਹੋ ਸਾਰੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਬਟ ਫਿਰ ਵੀ ਮੈਂ ਤੁਹਾਨੂੰ ਇੱਕ ਕਲੀਅਰ ਕਰ ਦਵਾਂ ਕਿ ਸ਼ਰਾਧ ਇੱਕ ਉਹ ਚੀਜ਼ ਹੁੰਦੀ ਹੈ ਕਿ ਜਿਹੜੇ ਕਿ ਸਾਡੇ ਵੱਡੇ ਵਡੇਰੇ ਹੁੰਦੇ ਹੈ, ਜੋ ਦੁਨੀਆ ਤੋਂ ਚਲੇ ਜਾਂਦੇ ਨੇ, ਤੇ ਉਹਨਾਂ ਦੇ ਜਿਹੜੇ ਦਿਨ ਹੈ ਉਹ ਕੱਲ੍ਹ ਤੋਂ ਸ਼ੁਰੂ ਹੋ ਰਹੇ ਨੇ। ਤੇ ਦੇਖਿਆ ਜਾਵੇ ਕਿ ਤੁਹਾਨੂੰ ਅੱਜ ਵੀ ਪਤਾ ਹੋਏਗਾ, ਕਈ ਬਹੁਤ ਬਹੁਤ ਵੱਡੀਆਂ ਦੁਕਾਨਾਂ ਦੇ ਉੱਪਰ ਬਹੁਤ ਪੋਸਟਰ, ਮਤਲਬ ਵੱਡੇ ਵੱਡੇ ਆਪਣੇ ਕੋਈ ਆਪਣੇ ਫਾਦਰ ਦੇ ਟਾਈਮ ਤੇ, ਦਾਦਾ ਦੇ ਟਾਈਮ ਤੇ, ਦਾਦਾ, ਨਾਨੀ, ਫਾਦਰ, ਕਿਸੇ ਦੇ ਵੀ ਲਗਾ ਲਓ, ਐਨੀ ਟਾਈਮ ਦੇ ਉੱਪਰ ਪੋਸਟਰਸ ਵਗੈਰਾ, ਜਿਹੜੇ ਫੋਟੋਸ ਦੁਕਾਨ ਦੇ ਉੱਪਰ ਲਗਾਈਆਂ ਜਾਂਦੀਆਂ ਨੇ, ਤੇ ਉਹ ਸਿਰਫ ਕਿਤੇ ਨਾ ਕਿਤੇ ਉਹਨਾਂ ਦੀ ਗੁੱਡ ਲੱਕ ਬਣੀ ਰਵੇ, ਉਹਨਾਂ ਦੀ ਦੁਕਾਨ ਤੇ ਆਸ਼ੀਰਵਾਦ ਬਣਿਆ ਰਵੇ, ਉਹਨਾਂ ਦੇ ਆਪਣਾ ਆਸ਼ੀਰਵਾਦ ਬੱਚਿਆਂ ਤੇ ਰਵੇ, ਤੇ ਉਸ ਦਿਨ ਨੂੰ ਲੈ ਕੇ ਲੋਕ ਜਿਹੜੇ ਕਿ ਸ਼ਰਾਧਾਂ ਨੂੰ ਜ਼ਰੂਰੀ ਸਮਝਦੇ ਨੇ, ਜੋ ਕਿ ਹਰ ਸਾਲ ਦੀ ਤਰ੍ਹਾਂ ਉਹ ਆਉਂਦੇ ਨੇ ਸ਼ਰਾਧ। ਤੇ ਜਿਹੜੇ ਸ਼ਰਾਧ ਹੈ ਕੋਈ ਮਤਲਬ 11 ਉਤਰਦੇ ਨੇ, ਕੋਈ 7 ਦਿਨ ਲਈ ਉਤਰਦੇ ਨੇ। ਤੇ ਇਸ ਤਰ੍ਹਾਂ ਸ਼ਰਾਧਾਂ ਤੋਂ ਬਾਅਦ ਫਿਰ ਸਾਡੇ ਦੁਰਗਾ ਅਸ਼ਟਮੀ ਸਟਾਰਟਸ ਹੋ ਜਾਏਗੀ, ਦੁਰਗਾ ਦੇ ਦਿਨ ਸਟਾਰਟਸ ਹੋ ਜਾਣਗੇ, ਦੁਰਗਾ ਮਾਂ ਜੀ ਦੇ ਦਿਨ ਸਟਾਰਟ ਹੋ ਜਾਣਗੇ। ਤੇ ਦੇਖਿਆ ਜਾਵੇ ਜੀ, ਜਿਹੜੇ ਜਿਹੜੇ ਤੁਹਾਡੇ ਵਡੇਰੇ ਨੇ, ਉਹਨਾਂ ਦੀ ਯਾਦ ਲਈ ਹਰ ਇੱਕ ਦੇ ਜਿਹੜਾ ਵੀ ਤੁਹਾਡੇ ਘਰ ਵਿੱਚ ਕੋਈ ਮੰਗਣ ਵਾਲਾ ਆ ਜਾਂਦਾ ਹੈ, ਕੋਈ ਮਤਲਬ ਗਰੀਬ ਬੰਦਾ ਆ ਜਾਂਦਾ ਹੈ, ਜਾਂ ਫਿਰ ਜਿਸ ਤਰ੍ਹਾਂ ਵੀ ਤੁਹਾਡਾ ਕੰਮ ਵਾਲੀਆਂ ਵਗੈਰਾ ਜਿਸ ਤਰ੍ਹਾਂ ਘਰਾਂ ਦੇ ਵਿੱਚ ਲੱਗੀਆਂ ਹੁੰਦੀਆਂ ਨੇ, ਕੋਸ਼ਿਸ਼ ਕਰੋ ਕਿ ਕੁਛ ਨਾ ਕੁਛ, ਕੁਛ ਨਾ ਕੁਛ ਆਪਣੇ ਵਡੇਰਿਆਂ ਦਾ ਨਾਮ ਲੈ ਕੇ ਉਹਨਾਂ ਨੂੰ ਦਿੰਦੇ ਰਵੋ, ਉਹਨਾਂ ਨੂੰ ਭੋਜਨ ਕਰਵਾਉਂਦੇ ਰਵੋ, ਤਾਂ ਕਿ ਜਿਹੜੇ ਤੁਹਾਡੇ ਵਡੇਰੇ ਆ ਉਹ ਵੀ ਤੁਹਾਡੇ ਤੇ ਖੁਸ਼ ਰਹਿਣ ਤੇ ਤੁਹਾਡੇ ਤੇ ਆਸ਼ੀਰਵਾਦ ਜਿਹੜਾ ਉਹਨਾਂ ਦਾ ਬਣਿਆ ਰਵੇ। ਤੇ ਬਾਕੀ ਮੈਂ ਇੱਕ ਦੁਕਾਨ ਤੇ ਗਈ ਸੀ, ਉੱਥੇ ਮਤਲਬ ਉਹਨਾਂ ਨੇ ਆਪਣੇ ਦਾਦੂ ਦਾ ਬਹੁਤ ਵੱਡਾ ਪੋਸਟਰ ਲਗਾਇਆ ਹੋਇਆ ਸੀ, ਜਿਸ ਤਰ੍ਹਾਂ ਮਤਲਬ, ਤੇ ਮੈਂ ਪੁੱਛਿਆ ਕਿ ਦਾਦੂ ਜੀ ਦਾ ਪੋਸਟਰਸ ਐਡਾ ਵੱਡਾ ਲਗਾਇਆ ਹੋਇਆ ਤੇ ਵੈਸੇ ਫੋਟੋਸ ਤੇ ਦੇਖਿਆ ਜਾਵੇ ਛੋਟੀ ਛੋਟੀ ਸੀ ਹੁੰਦੀ ਹੈ। ਤੇ ਉਹਨਾਂ ਨੇ ਕਿਹਾ ਕਿ ਅੱਜ ਜੋ ਕੁਛ ਹੈ, ਇਹ ਸਾਡੇ ਦਾਦੂ ਸਾਡਾ ਜ਼ਿੰਦਗੀ ਭਰ ਦਾ ਜੋ ਵੀ ਰੋਜ਼ੀ ਰੋਟੀ ਛੱਡ ਕੇ ਗਏ ਨੇ, ਤੇ ਸਾਡੇ ਲਈ ਤਾਂ ਰੱਬ ਵੀ ਉਹ ਹੈ ਤੇ ਪਿਤਾ ਵੀ ਉਹੀ ਹੈ ਸਾਡੇ ਲਈ, ਤੇ ਇਸ ਲਈ ਅਸੀਂ ਇਹ ਪੋਸਟਰ ਆਪਣੇ ਦਾਦੂ ਦਾ ਇਸ ਲਈ ਇੱਡਾ ਵੱਡਾ ਕਰਕੇ ਲਗਵਾਇਆ। ਤੇ ਇਸ ਲਈ ਮੈਂ ਤੁਹਾਨੂੰ ਵੀ ਕਹਿ ਦੇਵਾਂ ਜੀ, ਕੋਸ਼ਿਸ਼ ਕਰੋ ਜੋ ਵੀ ਤੁਹਾਡੇ ਜਾ ਚੁੱਕੇ ਨੇ, ਘਰ ਦੇ ਵਿੱਚੋਂ ਵਡੇਰੇ ਤੁਹਾਡੇ, ਤੇ ਉਹਨਾਂ ਦਾ ਦਿਨ ਨੂੰ ਯਾਦ ਕਰਕੇ ਕੁਛ ਨਾ ਕੁਛ, ਕੁਛ ਨਾ ਕੁਛ ਹਲਕਾ ਹਲਕਾ ਦਾਨ ਕਰਦੇ ਰਹਿਣਾ, ਜਿਸ ਨਾਲ ਕਿ ਤੁਹਾਡਾ ਆਸ਼ੀਰਵਾਦ ਜਿਹੜੇ ਤੁਹਾਡੇ ਵਡੇਰਿਆਂ ਦਾ ਉਹ ਬਣਿਆ ਰਵੇ ਤੁਹਾਡੇ ਤੇ, ਤੇ ਪਰਮਾਤਮਾ ਤੁਹਾਨੂੰ ਸਦਬੁੱਧੀ ਤੇ ਅੱਗੇ ਲਈ ਵੀ ਤੁਹਾਡੇ ਕੰਮ ਦੀਆਂ ਤਰੱਕੀਆਂ ਉਸ ਤੋਂ ਵੀ ਜ਼ਿਆਦਾ ਰੱਖਣ। ਤੇ ਬਾਕੀ ਦੇਖਿਆ ਜਾਵੇ, ਅੱਜ ਦਾ ਜਿਹੜਾ ਮੈਂ ਪੋਸਟ ਪਾਇਆ ਹੈ ਆਪਣਾ ਖੁਦ ਦਾ, ਉਹ ਪੋਸਟ ਉਹ ਮੇਰਾ, ਮੈਂ ਗੱਡੀ ਤੇ ਸੀ ਤੇ ਤੁਹਾਨੂੰ ਦੱਸ ਦੇਵਾਂ, ਮੇਰੇ ਇੱਕ ਫਰੈਂਡਸ ਨੇ ਮੇਰੇ ਪਾਸ ਸੀ ਤੇ ਉਹਨਾਂ ਨੇ ਗਣਪਤੀ ਬਾਬਾ ਜੀ ਨੂੰ ਲੈ ਕੇ ਜਾਣਾ ਸੀ ਤੇ ਉਹ ਗਣਪਤੀ ਬਾਬਾ ਜੀ ਦਾ ਜਿਹੜਾ ਵੀ ਹੈ ਉਹ ਕੀਤਾ। ਤੇ ਦੇਖੋ ਜੀ, ਮੈਂ ਜ਼ਰੂਰੀ ਨਹੀਂ ਸਮਝਦੀ ਮੈਂ ਕਿਸੇ ਦੀ ਵੀਡੀਓਜ਼ ਬਣਾਵਾਂ ਜਾਂ ਕਿਸੇ ਨੂੰ ਵੀਡੀਓਜ਼ ਦੇ ਵਿੱਚ ਲਵਾਂ। ਦੇਖੋ, ਕਈ ਪਸੰਦ ਕਰਦੇ, ਕਈ ਨਹੀਂ ਪਸੰਦ ਕਰਦੇ, ਤੇ ਇਸ ਲਈ ਮੈਂ ਉਸ ਚੀਜ਼ ਨੂੰ ਨਹੀਂ ਮਤਲਬ ਜ਼ਰੂਰੀ ਸਮਝਿਆ ਕਿ ਮੈਂ ਕਿਸੇ ਨੂੰ ਲਾਈਵ ਸਭ ਕੁਛ ਦਿਖਾਵਾਂ, ਕੀ ਹੋ ਰਿਹਾ, ਕਿਸ ਤਰ੍ਹਾਂ ਹੋ ਰਿਹਾ। ਤੇ ਇਹ ਕੱਲ੍ਹ ਨੂੰ ਕਿਉਂਕਿ ਮੋਨਿਕਾ ਧਵਨ ਨੂੰ ਕੋਈ ਇਹ ਚੀਜ਼ ਨਾ ਕਵੇ ਕਿ ਮੋਨਿਕਾ, ਤੁਸੀਂ ਸਾਡੀ ਇਜਾਜ਼ਤ ਤੋਂ ਬਗੈਰ ਸਾਡਾ ਪੋਸਟ ਬਣਾਇਆ, ਸਾਡੀ ਵੀਡੀਓ ਬਣਾਈ, ਉਹ ਸਾਨੂੰ ਚੀਜ਼ ਨਹੀਂ ਅੱਛੀ ਲੱਗੀ। ਉਹ ਕਿਤੇ ਨਾ ਕਿਤੇ ਮੈਂ ਕਿਸੇ ਕੋਲ ਇਹ ਚੀਜ਼ਾਂ ਨਹੀਂ ਸੁਣਨਾ ਪਸੰਦ ਕਰਦੀ, ਕਿਉਂਕਿ ਮੇਰਾ ਤਾਂ ਖੁਦ ਦਾ ਚੈਨਲ ਆ, ਮੇਰਾ ਖੁਦ ਦਾ ਪੇਜ ਆ, ਮੈਨੂੰ ਤਾਂ ਪਤਾ ਹੀ ਹੈ ਮੈਂ ਡੇਲੀ ਟੂ ਡੇਲੀ ਮੈਨੂੰ ਵੀਡੀਓਜ਼ ਬਣਾਉਣੀ ਪੈਂਦੀ, ਵੀਡੀਓਜ਼ ਪਾਉਣੀ ਪੈਂਦੀ ਹੈ। ਤੇ ਇਸ ਲਈ ਮੈਂ ਤਾਂ ਸਿਰਫ ਆਪਣਾ ਹੀ ਪੋਸਟ ਰੈਡੀ ਕਰਕੇ ਜਿਹੜਾ ਕਿ ਇਹ ਤੁਹਾਡੇ ਅੱਗੇ ਰੈਡੀ ਲਿਆ ਸਕਦੀ ਹਾਂ, ਹੈ ਨਾ। ਤੇ ਬਟ ਅਸੀਂ ਕਿਸੇ ਦੀ ਇਜਾਜ਼ਤ ਬਗੈਰ ਇਹ ਪੋਸਟ ਵਗੈਰਾ ਡਾਲਣਾ ਮੈਂ ਜ਼ਰੂਰੀ ਨਹੀਂ ਸਮਝਦੀ, ਇਸ ਲਈ ਮੈਂ ਉਹ ਚੀਜ਼ ਨੂੰ ਅਲਰਟ ਕਰਕੇ ਇੱਕ ਸਾਈਡ 'ਤੇ ਰੱਖਿਆ ਤੇ ਜਿਹੜਾ ਕਿ ਉਹਨਾਂ ਨਾਲ ਕੁਛ ਟਾਈਮ ਲਈ ਇੰਜੋਇਮੈਂਟਸ ਜਿਹਨੂੰ ਕਿਹਾ ਜਾਂਦਾ, ਉਹ ਕੀਤਾ। ਤੇ ਫਿਲਹਾਲ ਦੀ ਘੜੀ ਹੁਣ ਮੈਂ ਘਰ ਵਾਂ ਤੇ ਸੋਚਿਆ ਕਿ ਚਲੋ ਤੁਹਾਡੇ ਨਾਲ ਇੱਕ ਵੀਡੀਓ ਬਣਾਇਆ ਜਾਏ, ਛੋਟਾ ਜਿਹਾ ਵੀਡੀਓ ਜਿਹੜਾ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਏ। ਬਾਕੀ thank you so much, ਬਹੁਤ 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 ਜ਼ਿਆਦਾ ਤੁਹਾਡਾ ਕਿ ਤੁਸੀਂ ਪੋਸਟ ਨੂੰ, ਵੀਡੀਓਜ਼ ਨੂੰ ਤੇ ਮੋਨਿਕਾ ਨੂੰ ਇੰਨਾ ਪਿਆਰ ਕਰ ਰਹੇ ਹੋ, ਉਹਦੇ ਲਈ ਸ਼ੁਕਰੀਆ ਤੇ ਤੁਹਾਡਾ ਧੰਨਵਾਦ। ਸੋ ਬਾਕੀ ਵੀਡੀਓਜ਼ ਦੇ ਨਾਲ ਬਣਦੇ ਰਿਹਾ ਕਰੋ, ਵੀਡੀਓਜ਼ ਨਾਲ ਗੱਲਬਾਤ ਕਰਦੇ ਰਿਹਾ ਕਰੋ। ਬਹੁਤ ਸਾਰਾ ਸਪੋਰਟ ਦੇਣ ਲਈ, ਬਹੁਤ ਸਾਰਾ ਪਿਆਰ ਦੇਣ ਲਈ ਸ਼ੁਕਰੀਆ। ਕਿਤੇ ਨਾ ਕਿਤੇ ਮੈਂ ਤੁਹਾਡਾ ਆਪਣਾ ਪਰਿਵਾਰ ਫੇਸਬੁੱਕ ਫੈਮਿਲੀ ਤੁਹਾਡਾ ਕਰਦੀ ਹਾਂ। ਸੋ ਇਸ ਲਈ ਮੈਂ ਰੂਮ ਦੇ ਵਿੱਚ ਦੇਖੋ ਸੈਰ ਕਰ ਰਹੀ ਹਾਂ ਔਰ ਮੇਰੀ ਸੈਰ ਦੇਖੋ ਬਹੁਤ ਜ਼ਿਆਦਾ ਦੂਰ ਨਹੀਂ ਹੈ, ਸਿਰਫ ਇਸ ਜਗ੍ਹਾ ਤੋਂ ਲੈ ਕੇ ਤੇ ਉਸ ਜਗ੍ਹਾ ਤੱਕ ਹੈ। ਤੇ ਫਿਰ ਵੀ ਸਾਹ ਮੈਨੂੰ ਇੰਨਾ ਚੜ੍ਹ ਰਿਹਾ ਜਿਵੇਂ ਮੰਨੀ ਮੈਂ ਕਿੰਨੀ ਕੁ ਮਤਲਬ ਚੜ੍ਹਾਈ ਚੜ੍ਹ ਰਹੀ ਹਾਂ। ਤੇ ਕਿਉਂਕਿ ਕਦੀ ਕੋਸ਼ਿਸ਼ ਕਰਕੇ ਦੇਖਣਾ, ਜਦੋਂ ਤੁਸੀਂ ਸੈਰ ਕਰਦੇ ਹੋਵੋਗੇ ਨਾ ਤੇ ਆਪਣੇ ਆਪ ਬੋਲਣ ਦੀ ਕੋਸ਼ਿਸ਼ ਵੀ ਕਰਨਾ। ਨੈਚੁਰਲੀ ਜਾਂ ਤੁਹਾਨੂੰ ਥਕਾਵਟ ਮਤਲਬ ਆਪਣੇ ਆਪ ਤੋਂ ਫੀਲ ਹੋਏਗੀ ਜਾਂ ਬੋਲਣ ਤੋਂ ਥਕਾਵਟ ਹੋਣੀ ਲੱਗ ਪਏਗੀ। ਤੇ ਮੇਰੀ ਸਮੱਸਿਆ ਇਹੀ ਰਹਿੰਦੀ ਹੈ ਕਿ ਮੈਨੂੰ ਜ਼ਿਆਦਾਤਰ ਬੋਲਣ ਤੋਂ ਥਕਾਵਟ ਹੋ ਜਾਂਦੀ ਹੈ, ਕਿਉਂਕਿ ਜ਼ਿਆਦਾ ਕੋਸ਼ਿਸ਼ ਨਹੀਂ ਕੀਤੀ ਕਦੀ ਮੈਂ ਜ਼ਿਆਦਾ ਬੋਲਣ ਦੀ। ਜਦੋਂ ਦਾ ਮੇਰਾ ਚੈਨਲ ਸਟਾਰਟ ਹੋਇਆ ਫੇਸਬੁੱਕ ਲਾਈਵ ਨੂੰ ਲੈ ਕੇ, ਉਸ ਤੋਂ ਬਾਅਦ ਹੀ ਮੈਂ ਜ਼ਿਆਦਾ ਰੀਸੈਟਿੰਗਸ ਹੋਈ ਹਾਂ ਬੋਲਣ ਦੀ, ਨਹੀਂ ਤਾਂ ਮੈਂ ਬੜੀ ਮਸਤ ਮਲੋਲਾ ਦੀ ਇੱਕਦਮ ਠੰਡਮ ਸਿਸਟਮ ਦੀ ਸੀ। ਠੀਕ ਹੈ, ਜੇ ਕਿਸੇ ਨੇ ਬੁਲਾਇਆ ਤੇ ਸਤਿ ਸ਼੍ਰੀ ਅਕਾਲ, ਨਹੀਂ ਬੁਲਾਇਆ ਤੇ ਮਸਤ। ਸੋ ਓਕੇ ਜੀ, ਮੋਨਿਕਾ ਦੀ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਪੋਸਟ ਨੂੰ ਸ਼ੇਅਰਸ ਕਰਿਆ ਕਰੋ। ਪੋਸਟ ਚਾਹੇ ਸ਼ੇਅਰਸ ਕਰੋ ਨਾ ਕਰੋ, ਬਟ ਹਾਂ, ਵੀਡੀਓਜ਼ ਜ਼ਰੂਰ ਸ਼ੇਅਰਸ ਕਰਿਆ ਕਰੋ। ਵੀਡੀਓਜ਼ ਵੀ ਉਹੀ ਸ਼ੇਅਰਸ ਕਰਿਆ ਕਰੋ ਜਿਹੜੀ ਤੁਹਾਨੂੰ ਮਤਲਬ ਦੀ, ਸਮਝਦਾਰ ਦੀ ਲੱਗਦੀ ਹੈ, ਨਹੀਂ ਤਾਂ ਹਰ ਇੱਕ ਵੀਡੀਓਜ਼ ਨੂੰ ਮੈਂ ਜ਼ਰੂਰੀ ਨਹੀਂ ਸਮਝਾਂਗੀ ਤੁਸੀਂ ਸ਼ੇਅਰਸ ਕਰੋ। ਤੇ ਬਾਕੀ ਜਿਹੜਾ ਮੋਦੀ ਸਰ ਤੱਕ ਅਸੀਂ ਗੱਲ ਪਹੁੰਚਾਈਏ, ਕਿਤੇ ਨਾ ਕਿਤੇ ਅੱਜ ਨਹੀਂ, ਕੱਲ੍ਹ ਨਹੀਂ, ਪਰਸੋਂ ਨਹੀਂ, ਕਿਤੇ ਨਾ ਕਿਤੇ ਤੇ ਮੋਦੀ ਸਰ ਜੀ ਸੁਣ ਹੀ ਲੈਣਗੇ, ਐਸੀ ਕੋਈ ਗੱਲ ਨਹੀਂ। ਬਾਕੀ so thank you so much, ਧੰਨਵਾਦ, ਟੇਕ ਕੇਅਰ। ਕੱਲ੍ਹ ਲਈ ਜੋ ਵੀ ਤੁਹਾਡੇ ਨਾਲ ਗੱਲ ਕੀਤੀ ਹੈ, ਓਨੇ ਦਿਨਾਂ ਤੱਕ ਆਪਣੇ ਵਡੇਰਿਆਂ ਨੂੰ ਯਾਦ ਕਰੋ ਤੇ ਦਾਨ ਪੁੰਨ ਤੁਸੀਂ ਕਰਦੇ ਰਹੋ ਥੋੜ੍ਹਾ ਥੋੜ੍ਹਾ, ਜਿਸ ਨਾਲ ਕਿ ਉਹਨਾਂ ਦਾ ਆਸ਼ੀਰਵਾਦ, ਪਿਆਰ ਤੇ ਕਿਰਪਾ ਮਿਲਦੀ ਜਾਵੇ। Take care, bye bye.